हम पिछले साल लखौदर में गया था तो उधर बहुत शानदार शोरूम था हायर का।
जी जी जी
इधर बाहर बहुत अच्छा रेनोवेट किया, हर साल करती।
सर, ये हमारी जो कंपनी है ना, ये इनोवेशन पे इनोवेशन करती आ रही है शुरू से ही।
ओके ओके।
हर एक साल हमारे जितने भी प्रोडक्ट हैं उसके ऊपर इनोवेशन कर रही है और हमारे जो स्टोर है एक्सक्लूसिव ब्रांड शॉप है जी।
और दिवाली आती, हमारा बीबी हिंदी गाना सुनती, हमको बोलती गिफ्ट चाहिए, तो सबसे बड़ा वाला बीबी को हंड्रेड इंचेस एलईडी गिफ्ट करना मांगती, तुम्हारे पास होती?
ठीक है जी, ਬਿਲਕੁਲ ਮੇਰੇ ਪਾਸ ਹੈ ਜੀ। ਮੇਰੇ ਕੋਲ ਸੌ ਇੰਚ ਦੀ L E D QLED T V ਹੈ ਜੀ, ਜਿਹੜੀ ਕਿ ਤਿੰਨ ਸਾਲ ਦੀ ਵਾਰੰਟੀ ਦੇ ਵਿੱਚ ਆ, ਵੀ ਕਿ ਸੱਤ ਲੱਖ ਰੁਪਏ ਦੀ ਕਾਸਟ ਆ ਟੀਵੀ ਦੀ ਲਗਭਗ, ਜਿਹੜੀ ਕਿ ਇਸ ਟਾਈਮ ਪੰਤਾਲੀ ਪਰਸੈਂਟ ਆਫ ਤੇ ਆ, ਤੁਹਾਨੂੰ ਤਿੰਨ ਲੱਖ ਸੱਤਰ ਹਜ਼ਾਰ ਦੀ ਪੈਣੀ ਆ।
ओके okay,
ਕੋਈ ਵੀ ਕ੍ਰੈਡਿਟ ਕਾਰਡ ਲੈ ਕੇ ਆਓ, ਪੱਚੀ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਮਿਲਣਾ, ਇਹ ਰਹਿ ਜਾਣੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ। ਉਸ ਤੋਂ ਬਾਅਦ ਇਹਦੇ ਨਾਲ ਅਸੀਂ ਅੱਠ ਕਿਲੋ ਦੀ ਫਰੰਟ ਲੋਡ ਹਾਇਰ ਕੰਪਨੀ ਦੀ ਬਿਲਕੁਲ ਫ੍ਰੀ ਦੇ ਦੇਣੀ ਹੈ, ਜਿਹਦੀ ਕੀਮਤ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਏ ਆ। ਤੁਹਾਨੂੰ ਅੱਠ ਕਿਲੋ ਤੋਂ ਲੈ ਕੇ ਟੌਪ ਲੋਡ ਫਰੰਟ ਕਿਲੋ ਬਾਰਾਂ ਕਿਲੋ ਤੱਕ ਦੀਆਂ ਸਾਰੀ ਰੇਂਜ ਅਵੇਲੇਬਲ ਹੋ ਜਾਣੀ ਹੈ ਇਹਦੇ ਵਿੱਚ।
front load,
Front load, top load ਦੋਨੇ ਹੀ ਕੈਟਾਗਰੀ ਹੈ ਜੀ।
okay
ਇਹਦੇ ਵਿੱਚ ਮੇਰੇ ਕੋਲ ਹੰਡਰਡ ਪਰਸੈਂਟ ਡਰਾਇਰ ਦੇ ਵਿੱਚ ਵੀ ਇਹਦੇ ਸੁੱਕੇ ਕੱਪੜੇ ਮਿਲਣਗੇ ਤੁਹਾਨੂੰ ਪੂਰੇ ਦੇ ਪੂਰੇ, ਜਿਹੜੀ ਕਿ ਤੁਹਾਨੂੰ ਇਕਾਹਠ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਬਾਰਾਂ ਕਿਲੋ ਦੀ ਮਸ਼ੀਨ ਮਿਲ ਜਾਏਗੀ।
okay okay. साढ़े तीन के आसपास पड़ेगा,
ਔਰ ਅਗਰ ਸਾਢੇ ਤਿੰਨ ਸੇ ਵੀ ਕਮ ਪੜੇਗਾ ਜੀ।
कम पड़ेगा। तो मेरे जैसा जितना करीम लोग हैं, अमीर लोग हैं, ये अमीरों का शौक होती, अपने घर लेके जाती तो जितना रिश्तेदार आती बोलती वल्ला वल्ला इतना बड़ा होम थिएटर तो लेके जाना मांगती। किधर आना है?
Phagwara ਆਣਾ, C R M sales authorise Haier brand shop, Patel Nagar, Jasvir hospital ਕੇ ਬਿਲਕੁਲ ਸਾਹਮਣੇ, Phagwara.
हम्म हाँ
ਸਸਤੀ ਮੇਰੇ ਕੋਲ ਮਸ਼ੀਨ ਮਿਲ ਜਾਏਗੀ, ਜਿੱਦਾਂ ਹੁਣ ਅੱਠ ਕਿਲੋ ਦੇ ਵਿੱਚ ਮਸ਼ੀਨ ਮੈਂ ਦੇ ਦਾਂਗਾ ਤੁਹਾਨੂੰ ਸਿਰਫ ਵੀਹ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ।
भी दिखाओ। ओ ड्रम बहुत शानदार होती है।
ਅੱਸੀ ਤਿੰਨ ਸੌ ਸੋਲਾਂ ਨੰਬਰ ਮਾਡਲ ਹੈ ਇਹ, ਠੀਕ ਹੈ। ਇਹਦੀ ਵਾਰੰਟੀ ਵੀ ਬਹੁਤ ਵਧੀਆ ਆ। ਉਸ ਤੋਂ ਬਾਅਦ ਇਹਦੇ ਨਾਲ ਮੈਂ ਗਿਫਟ ਦਵਾਂਗਾ ਤੁਹਾਨੂੰ, ਇਹ ਵੀ ਇੱਕ ਇਹ ਵਾਲਾ ਸੈੱਟ ਦਵਾਂਗਾ, ਨਾਲ ਕਰੋਕਰੀ ਸੈੱਟ ਦਵਾਂਗਾ, ਨਾਲ ਟ੍ਰਿਪਲ ਜ਼ੀਰੋ ਦੀ ਬਜਾਜ ਦੀ ਸਕੀਮ ਦਵਾਂਗਾ। ਉਹ 'ਤੇ ਕੋਈ ਖਰਚਾ ਨਹੀਂ ਇੱਕ ਰੁਪਏ ਦਾ, ਇੱਕ ਈ ਐਮ I refund ਵੀ ਮਿਲੇਗੀ ਤੁਹਾਨੂੰ। ਮਿਲ ਜਾਏਗਾ ਸਾਡੇ ਕੋਲ ਪਚਾਸੀ ਇੰਚ ਦਾ ਸੇਮ ਸੌ ਇੰਚ ਵਾਲਾ ਟੀਵੀ ਪਚਾਸੀ ਇੰਚ ਦੇ ਵਿੱਚ ਵੀ ਕਿਊਲੈਡ ਟੀਵੀ ਹੈ ਵੀ ਤਿੰਨ ਸਾਲ ਦੀ ਵਾਰੰਟੀ ਵਾਲਾ ਜੀ।
ਤੁਹਾਨੂੰ ਉਹਦੇ। ਓਕੇ ਓਕੇ।
ਇਹਦੀ ਕੀਮਤ ਲਗਭਗ ਦੋ ਲੱਖ ਰੁਪਏ ਦੇ ਕਰੀਬ ਆ।
हम्म
ਔਰ ਇਹਦੇ ਨਾਲ ਵੀ ਤੁਹਾਨੂੰ ਹੁਣ ਬੇਗਮ ਤੁਹਾਡੀ ਨਾਰਾਜ਼ ਤਾਂ ਕਰਨੀ ਨਹੀਂ ਆਪਾਂ, ਹਾਂ ਨਾਰਾਜ਼ ਨਹੀਂ ਕਰਾਂਗੇ ਹਮ ਉਸ ਕਿਸੇ ਕੋ ਵੀ।
छोटा बेगम दूसरा नंबर वाला। हाँ
ਇਹਦੇ ਨਾਲ ਤੁਹਾਨੂੰ ਅਸੀਂ ਦਵਾਂਗੇ ਹਾਇਰ ਕੰਪਨੀ ਦੀ ਪਚਾਸੀ ਇੰਚ ਦੇ ਨਾਲ ਪੰਜਾਹ ਇੰਚ ਦੀ L E D ਬਿਲਕੁਲ ਫ੍ਰੀ।
और ओए अंदर से अतर का खुशबू आता है, अंदर से अतर का खुशबू आता है।
ਬਿਲਕੁਲ
वो
ਗਿਫਟ ਮਿਲਣਗੇ, ਪੱਚੀ ਪਰਸੈਂਟ ਦਾ ਕੈਸ਼ਬੈਕ ਮਿਲੇਗਾ, ਇੱਕ ਈ ਐਮ I refund ਮਿਲੇਗੀ। ਸਾਡਾ ਕੋਈ ਵੀ ਰੈਫਰੀਜਰੇਟਰ ਲਓ, ਕੋਈ ਵੀ ਸਾਡਾ ਹਾਇਰ ਦਾ ਪ੍ਰੋਡਕਟ ਲਓ, ਸਭ ਦੇ ਉੱਤੇ ਆਫਰ ਚੱਲਦੀ ਪਈ, ਖੁੱਲੀ ਆਫਰ ਦੀਵਾਲੀ ਤੱਕ।
तुम्हारा रेफ्रिजरेटर भी स्मार्ट है, तुम भी स्मार्ट है, हम पक्का लेके जाएगी।
Thank you.
तो भाईजान ये डिस्प्ले रखा है कि सच्ची है?
ਜੇ ਸੱਚੀ ਹੈ ਜੀ, ਇਹ ਸਾਰੇ ਇਹ ਮੇਰੇ ਕੋਲ ਹੈਗੀ ਆ। ਜਿੱਦਾਂ ਕਲਰਫੁੱਲ ਦੀਵਾਲੀ ਹੁੰਦੀ, ਕਲਰਫੁੱਲ ਪਟਾਕੇ ਚੱਲਣੇ ਆ, ਤੇ ਕਲਰਫੁੱਲ ਮਾਈਕ੍ਰੋਵੇਵ ਦੀ ਰੇਂਜ ਆ, ਜਿਸ 'ਚ ਵਧੀਆ ਤੋਂ ਵਧੀਆ ਚੀਜ਼ਾਂ ਬਣਾ ਕੇ ਆਪਣੇ ਪਰਿਵਾਰ ਨੂੰ ਖਿਲਾਓ।
ਮੇਰੇ ਕੋਲ ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਤੱਕ ਦੀ ਸਾਰੀ ਰੇਂਜ ਅਵੇਲੇਬਲ ਆ। ਜੋ ਤੁਹਾਡੀ ਚੌਥੀ ਬੇਗਮ ਵਾਸਤੇ ਵੀ ਦਿੰਨੇ ਇੱਕ ਆਪਾਂ ਪਚੱਤਰ ਇੰਚ ਦਾ ਟੀਵੀ, ਪਚੱਤਰ ਇੰਚ ਦਾ ਟੀਵੀ ਦਵਾਂਗੇ ਤੁਹਾਨੂੰ ਬਹੁਤ ਹੀ ਵਧੀਆ ਪ੍ਰਾਈਸ ਤੇ।
ऑलराइट,
ਔਰ ਤੁਹਾਨੂੰ ਹੁਣ ਗਿਫਟ ਤਾਂ ਦੇਣਾ ਹੀ ਪੈਣਾ ਜੀ, ਤੁਹਾਨੂੰ ਇਹਦੇ ਨਾਲ ਦਵਾਂਗੇ ਅਸੀਂ ਅੱਠ ਕਿਲੋ ਦੀ ਟੌਪ ਲੋਡ ਵਾਸ਼ਿੰਗ ਮਸ਼ੀਨ ਬਿਲਕੁਲ ਫ੍ਰੀ ਹਾਇਰ ਕੰਪਨੀ ਦੀ, ਬਿਲਕੁਲ ਫ੍ਰੀ ਦੂੰਗਾ ਪਚੱਤਰ ਇੰਚ ਦੇ ਨਾਲ।
इसके साथ वॉशिंग मशीन फ्री देगा।
ਦੁਬਾਰਾ ਦੱਸ ਰਿਹਾ, ਪਚੱਤਰ ਇੰਚ ਦੇ ਟੀਵੀ ਦੇ ਨਾਲ ਤੁਹਾਨੂੰ ਅੱਠ ਕਿਲੋ ਦੀ ਹਾਇਰ ਕੰਪਨੀ ਦੀ top load fully automatic washing machine ਬਿਲਕੁਲ ਫ੍ਰੀ।
हाँ
ਜਿਹੜੀ ਵੀਡੀਓ ਤੁਹਾਡੇ ਨਾਲ ਬਣੀ ਆ, ਇਹਨੂੰ ਕੋਈ ਦੇਖੇਗਾ, ਉਹਨੂੰ ਸ਼ੇਅਰ ਕਰੇਗਾ, ਲਾਈਕ ਕਰੇਗਾ, ਸਬਸਕ੍ਰਾਈਬ ਕਰੇਗਾ, ਉਹ ਜਦੋਂ ਸਾਡੇ ਕੋਲ ਪਰਚੇਜ਼ਿੰਗ ਕਰਨ ਆਏਗਾ, ਤੁਹਾਡੇ ਲਈ ਅਸੀਂ ਸਪੈਸ਼ਲ ਦੇਣ ਲੱਗੇ ਕਿ ਉਹਨੂੰ ਪੰਦਰਾਂ ਸੌ ਰੁਪਏ ਦੀ ਸਟੀਮ ਆਇਰਨ ਅਸੀਂ ਆਪਣੇ ਵੱਲੋਂ ਫ੍ਰੀ ਆਫ ਕਾਸਟ ਗਿਫਟ ਦਵਾਂਗੇ ਆਪਣੇ ਵੱਲੋਂ।
बस इतना करना। और भाईजान कितना अच्छा स्कीम होती। तुम वीडियो को देखो, वीडियो को शेयर करो, इधर आओ, कुछ परचेस करो और क्या मिलेगा?
Steam iron up.
ओए habibi वल्ला सरदार भाईजान, तुम हमको सुबह से Phagwara में घुमा रहा है, हमारा तो ए सिक्स का जूता भी घिस गई। हम तुमको बोला हमको ऐसा शोरूम में लेके चलो जिधर से हमको Dubai का वाइब आए, Dubai का फील आए। इलेक्ट्रॉनिक्स का ऐसा शोरूम में जाना है जिधर Dubai का बुर्ज खलीफा का फील आए। तुम किधर घुमा रहा है?
ਆ ਜਾਓ, ਤੁਹਾਨੂੰ ਲੈ ਕੇ ਜਾਂਦੇ ਹਾਇਰ ਵਾਲਿਆਂ ਦੇ ਭਾਜੀ।
ओए हायर वल्ला वल्ला वल्ला, ये बहुत बड़ा ब्रांड होती।
ਹਾਂਜੀ, ਫਗਵਾੜੇ ਦਾ ਸਾਰਿਆਂ ਦੇ ਟੋਪ ਦਾ ਸ਼ੋਰੂਮ ਹੈ।
ओए हम पिछले साल गए थे नखोदर में, अभी Phagwara में भी है।
ਹਾਂਜੀ ਹਾਂਜੀ ਉਹ ਹਾਂਜੀ ਹਾਂਜੀ ਉਹਨਾਂ ਦਾ ਹੀ ਹੈ ਜੀ।
वो इधर हमको सब कुछ मिलेगा।
ਹਾਂਜੀ ਹਾਂਜੀ ਸਭ ਕੁਝ ਮਿਲੂਗਾ ਜੀ।
ये बाहर से रेनोवेट किया।
ਹਾਂਜੀ ਹਾਂਜੀ ਆਹ ਸਾਰਾ ਨਵਾਂ ਰੈਨੋਵੇਟ ਕੀਤਾ ਜੀ।
वेरी नाइस वेरी नाइस, चले चलते हैं कुल। ओए चलो चलो चलो।
ਆ ਜਾਓ, ਆ ਜਾਓ Shaikh ਸਾਹਿਬ,
ओए भाईजान अंदर तो ठंडी होता Dubai की दिसंबर की तरह।
ਆ ਜਾਓ। ਤੁਹਾਨੂੰ ਆ ਜਾਓ, ਤੁਹਾਨੂੰ ਇੱਥੇ ਦੇ ਮੈਨੇਜਰ ਨਾਲ ਮਿਲਾਉਂਦੇ ਆ ਜੀ।
Very cool, very nice, very nice. ओ भाईजान कैसा होता?
बहुत बढ़िया, बहुत बढ़िया, आप सुनाइए। बढ़िया
हमको एक बात बताओ, हम पूछना चाहती, हम पिछले साल नखोदर में गया था तो उधर बहुत शानदार शोरूम था हायर का, इधर बाहर बहुत अच्छा रेनोवेट किया, हर साल करती।
जी। जी जी सर, ये हमारी जो कंपनी है ना, ये इनोवेशन पे इनोवेशन करती आ रही है शुरू से ही।
ओके ओके
हर एक साल हमारे जितने भी प्रोडक्ट हैं उसके ऊपर इनोवेशन कर रही है। और हमारे जो स्टोर है एक्सक्लूसिव ब्रांड शॉप है जी, और जितनी ब्रांड शॉप है हमारी ऑथराइज, उस पर ऊपर दो साल ढाई साल के बाद इनोवेशन करती है, उसको चेंजिंग करती ही करती है कंपनी हमारी। हाँ जी बिल्कुल जी।
ओके, वो पब्लिक को बोर नहीं होने देता,
नहीं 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 नहीं, चेंज होना चाहिए, कुछ ना कुछ टेस्ट चेंज होना चाहिए, इसलिए कस्टमर आएगा दोबारा से दोबारा देखने।
कस्टमर को रेजुविनेट करता है, तरोताजा करता है।
बिल्कुल बिल्कुल बिल्कुल।
वेरी नाइस वेरी अच्छा लगा मिलके।
Thank you ji, thank you,
भाईजान बहुत खूबसूरत तुम्हारा शोरूम। तुम्हारा नाम क्या होती?
thank you जी। मेरा नाम चरण है जी।
चरण। चरण, हमारा बीबियों का आठ चरण, क्योंकि हमारा चार बेगम होती और दिवाली आती, हमारा बीबी हिंदी गाना सुनती, हमको बोलती गिफ्ट चाहिए, तो सबसे बड़ा वाला बीबी को हंड्रेड इंचेस एलईडी गिफ्ट करना मांगती, तुम्हारे पास होती?
ओके ओके, ठीक है जी, बिल्कुल मेरे पास है जी। ਮੇਰੇ ਕੋਲ ਸੌ ਇੰਚ ਦੀ L E D QLED T V ਹੈ ਜੀ, ਜਿਹੜੀ ਕਿ ਤਿੰਨ ਸਾਲ ਦੀ ਵਾਰੰਟੀ ਦੇ ਵਿੱਚ ਆ।
ओके ओके,
ਉਹ ਜਿਹਦੀ ਅਪਰੋਕਸ ਕੀਮਤ ਆਪਾਂ ਕਰੀਏ ਤਾਂ ਘੱਟੋ ਘੱਟ ਸੱਤ ਲੱਖ ਦੇ ਨੇੜੇ ਤੇੜੇ ਆ।
ਜਿਹੜੀ ਅਸੀਂ ਇਸ ਟਾਈਮ ਤੁਹਾਨੂੰ ਪੰਤਾਲੀ ਪਰਸੈਂਟ ਆਫ ਤੇ ਦੇ ਰਹੇ ਹਾਂ, ਮਤਲਬ ਕਿ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ओके,
ਉਹਦੇ ਨਾਲ ਇੱਕ ਹੋਰ ਬੈਨੀਫਿਟ ਦੇ ਰਹੇ ਹਾਂ, ਤੁਸੀਂ ਕ੍ਰੈਡਿਟ ਕਾਰਡ ਲੈ ਕੇ ਆਓ ਸਾਡੇ ਕੋਲ ਕੋਈ ਵੀ, ਅਸੀਂ ਤੁਹਾਨੂੰ ਪੱਚੀ ਹਜ਼ਾਰ ਰੁਪਏ ਦਾ ਇੱਕ ਕੈਸ਼ਬੈਕ ਲੈ ਕੇ ਦਵਾਂਗੇ ਕੰਪਨੀ ਕੋਲੋਂ ਬਿਨਾਂ ਕਿਸੇ ਚਾਰਜ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਹੋਰ ਬਹੁਤ ਵੱਡੀ ਸਕੀਮ ਦੇ ਰਹੇ ਹਾਂ ਆਪਾਂ ਇਹਦੇ ਨਾਲ। ਤੁਸੀਂ ਸਾਡੇ ਕੋਲ ਸੌ ਇੰਚ ਦਾ ਟੀਵੀ ਲਓਗੇ, ਅਸੀਂ ਤੁਹਾਨੂੰ ਤੁਹਾਡੀ ਬੇਗਮ ਵਾਸਤੇ ਕੱਪੜੇ ਧੋਣ ਲਈ ਫਰੰਟ ਲੋਡ ਹਾਇਰ ਕੰਪਨੀ ਦੀ ਫੁੱਲੀ ਆਟੋਮੈਟਿਕ ਫਰੰਟ ਲੋਡ ਅੱਠ ਕਿਲੋ ਦੀ ਮਸ਼ੀਨ, ਜਿਹੜੀ ਕੀਮਤ ਚਾਲੀ ਤੋਂ ਪੰਤਾਲੀ ਹਜ਼ਾਰ ਹੈ, ਬਿਲਕੁਲ ਫ੍ਰੀ ਦਵਾਂਗੇ ਆਪਾਂ।
हमारा बेगम के वास्ते, हमारा चार बेगम, चार बेगम के लिए चार चार शॉपिंग करेगा।
ਬਿਲਕੁਲ ਬਿਲਕੁਲ, ਹਾਂ ਸੇ ਮਿਲੇਗਾ ਸੀ।
लेकिन हमको एक बात बड़ा अच्छा लगा, तुम प्राइस बहुत डिडक्ट किया, ये तो ऐसा लगती चौबीस कैरेट का माल और एक ग्राम गोल्ड वाला कीमत होती, हम खुश होती।
ਬਿਲਕੁਲ ਠੀਕ ਹੈ।
अच्छा, पंजाबी में समझाओ, जो हमारा दर्शक लोग देख रही है, कितने का पड़ेगा, कितने का फायदा होती?
ਇਹ ਕਮ ਸੇ ਕਮ ਆਪਕੋ ਮਤਲਬ ਇਹਦੇ ਵਿੱਚ ਤੁਹਾਨੂੰ ਜਿਹੜਾ ਫਾਇਦਾ ਜਿਹੜਾ ਹੋਣਾ ਜੀ, ਉਹ ਇਹ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਸੱਤ ਲੱਖ ਰੁਪਏ ਦੀ ਕਾਸਟ ਆ ਟੀਵੀ ਦੀ ਲਗਭਗ, ਜਿਹੜੀ ਕਿ ਇਸ ਟਾਈਮ ਪੰਤਾਲੀ ਪਰਸੈਂਟ ਆਫ ਤੇ ਆ, ਤੁਹਾਨੂੰ ਤਿੰਨ ਲੱਖ ਸੱਤਰ ਹਜ਼ਾਰ ਦੀ ਪੈਣੀ ਆ। ਕੋਈ ਵੀ ਕ੍ਰੈਡਿਟ ਕਾਰਡ ਲੈ ਕੇ ਆਓ, ਪੱਚੀ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਮਿਲਣਾ, ਇਹ ਰਹਿ ਜਾਣੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ। ਉਸ ਤੋਂ ਬਾਅਦ ਇਹਦੇ ਨਾਲ ਅਸੀਂ ਅੱਠ ਕਿਲੋ ਦੀ ਫਰੰਟ ਲੋਡ ਹਾਇਰ ਕੰਪਨੀ ਦੀ ਬਿਲਕੁਲ ਫ੍ਰੀ ਦੇ ਦੇਣੀ ਹੈ, ਜਿਹਦੀ ਕੀਮਤ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਏ ਆ। ਮਤਲਬ ਕਿ ਤੁਹਾਨੂੰ ਸੌ ਇੰਚ ਦਾ ਟੀਵੀ ਤਿੰਨ ਸਾਲ ਦੀ ਵਾਰੰਟੀ ਦੇ ਨਾਲ ਤੁਹਾਨੂੰ ਤੇ ਸਿਰਫ ਤੇ ਸਿਰਫ ਪੌਣੇ ਤਿੰਨ ਔਰ ਤਿੰਨ ਲੱਖ ਦੇ ਨੇੜੇ ਤੇੜੇ ਹੀ ਪਊਗਾ।
तुम ई एम आई करते हैं?
ਬਿਲਕੁਲ ਕਰਤੇ ਜੀ।
हमारा कर देगा?
ਹਾਂਜੀ ਹਾਂਜੀ, ਹੋਣਗੀਆਂ ਜੀ।
और एक्स्ट्रा चार्जेस?
एक्स्ट्रा चार्ज जो उसका प्रोसेसिंग, वैसे तो जीरो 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 चल रहा है जी, कुछ भी चार्ज नहीं इसमें।
हमको पता है, हमको पता है, जॉब नहीं करने का, हम हमको बेनिफिट चाहिए सारा।
नहीं नहीं नहीं, ਮਿਲੂਗਾ ਜੀ, ਸਭ ਬੈਨੀਫਿਟ ਮਿਲੂਗਾ ਤੁਹਾਨੂੰ,
वेरी नाइस। हमारा जो पब्लिक देख रहा है उसको बेनिफिट मिलेगा।
मिलेगा बिल्कुल।
तो ये साढ़े तीन के आसपास पड़ेगा,
साढ़े तीन से भी कम पड़ेगा जी।
कम पड़ेगा। तो मेरे जैसा जितना करीम लोग हैं, अमीर लोग हैं, ये अमीरों का शौक होती, अपने घर लेके जाती तो जितना रिश्तेदार आती बोलती वल्ला वल्ला इतना बड़ा होम थिएटर तो लेके जाना मांगती। किधर आना है?
Phagwara आना, C R M sales authorise Haier brand shop, Patel Nagar, Jasvir hospital के बिल्कुल सामने, Phagwara में।
हम्म हाँ, और जितना करीम लोग किधर जलंधर जाने का जरूरत नहीं तुमको, तुमको लुधियाना जाने का जरूरत नहीं है, Dubai जाने का भी नहीं जरूरत।
बिल्कुल
किधर आना? चन्नी के पास, चरण चन्नी।
Phagwara, Phagwara में आना है। हाँ जी हाँ जी।
अभी हमको और कुछ दिखाओ, छोटा बेगम के लिए छोटा एल ई डी दिखाओ।
ਤੁਹਾਨੂੰ ਮਿਲ ਜਾਏਗਾ ਸਾਡੇ ਕੋਲ ਪਚਾਸੀ ਇੰਚ ਦਾ ਸੇਮ ਸੌ ਇੰਚ ਵਾਲਾ ਟੀਵੀ ਪਚਾਸੀ ਇੰਚ ਦੇ ਵਿੱਚ ਵੀ ਕਿਊਲੈਡ ਟੀਵੀ ਹੈ ਵੀ, ਤਿੰਨ ਸਾਲ ਦੀ ਵਾਰੰਟੀ ਵਾਲਾ ਜੀ।
Okay ओके,
ਇਹਦੀ ਕੀਮਤ ਲਗਭਗ ਦੋ ਲੱਖ ਰੁਪਏ ਦੇ ਕਰੀਬ ਆ।
हम्म
ਔਰ ਇਹਦੇ ਨਾਲ ਵੀ ਤੁਹਾਨੂੰ ਹੁਣ ਬੇਗਮ ਤੁਹਾਡੀ ਨਾਰਾਜ਼ ਤਾਂ ਕਰਨੀ ਨਹੀਂ ਆਪਾਂ, ਹਾਂ ਨਾਰਾਜ਼ ਨਹੀਂ ਕਰਾਂਗੇ ਹਮ ਉਸ ਕਿਸੇ ਕੋ ਵੀ।
छोटा बेगम दूसरा नंबर वाला। हाँ,
ਇਹਦੇ ਨਾਲ ਤੁਹਾਨੂੰ ਅਸੀਂ ਦਵਾਂਗੇ ਹਾਇਰ ਕੰਪਨੀ ਦੀ ਪਚਾਸੀ ਇੰਚ ਦੇ ਨਾਲ ਪੰਜਾਹ ਇੰਚ ਦੀ L E D ਬਿਲਕੁਲ ਫ੍ਰੀ।
ओए भाई बहुत फायदा कर दिया तुम।
दूसरा बीवी के लिए गिफ्ट लेगा, तीसरा खुश हो जाएगा। पहले के लिए हंड्रेड इंच, दूसरे के लिए एटी फाइव इंच, तीसरे के लिए तुम गिफ्ट देगा।
बिल्कुल।
पचासी इंच का एलईडी के साथ कितना वाला गिफ्ट?
पचास इंच का हायर का L E D free.
Very nice, very nice. कितने का बेनिफिट होता है?
बेनिफिट होगा लगभग तीस से चालीस हज़ार रुपये का। और
और ये जो पचपन इंच का होता है, इसका प्राइस कितना होता है?
बट जो आपको देंगे हम उसका चालीस और पैंतीस चालीस हज़ार के करीब प्राइस है उसका। और साथ में जो आपको बताया कि जो क्रेडिट कार्ड के ऊपर ऑफर है पच्चीस परसेंट तक कैशबैक, वो भी मिलेगा।
ओ हम्म
उसके बाद आपको मिलेगा साथ में इसके जो हमारे लकी ड्रॉ गिफ्ट मिलेंगे और काफ़ी कुछ गिफ्ट जो रखे हुए हैं एक्स्ट्रा वो भी आपको मिलेंगे इसके साथ।
हम समझे तुम्हारा जो हायर कंपनी है, जैसे हमारा Dubai का ऑयल का प्राइसेस नहीं बढ़ता ना, तो वैसे प्राइसेस नहीं बढ़ाता, बेनिफिट देता है, कस्टमर को बेनिफिट देता है।
बिल्कुल नहीं बढ़ाते,
कितना बड़ा बेनिफिट होता है, पचासी इंच का लेती, साथ में फिफ्टी इंच का फ्री होती। मतलब एक लॉबी में लगाएगा, एक रूम में लगाएगा।
एक रूम मिलेगा।
वेरी नाइस चरण भाई, वेरी नाइस चरण भाई।
Thank you.
हमारा तीन बेगम खुश हो गया, चौथी को भी खुश करना मांगता है, उसको भी खुश करने का।
ਬਿਲਕੁਲ ਕਰਾਂਗੇ ਜੀ।
और एलईडी दिखाओ
ਇਹ ਸਾਡਾ ਜਿਹੜਾ ਸਾਡਾ ਮਾਈ ਇਲੈਕਟ੍ਰੋਨਿਕ ਦਾ ਸ਼ੋਰੂਮ ਹੈ, ਸਾਡੀ ਹਾਇਰ ਦੀ ਬ੍ਰਾਂਡ ਸ਼ੋਪ ਆ ਐਕਸਕਲੂਸਿਵ, ਇੱਥੇ ਸਾਡੇ ਵਿੱਚ ਖੁਸ਼ ਕਰਨਾ ਹੀ ਕਸਟਮਰ ਨੂੰ ਸਾਡੀ ਪ੍ਰੈਫਰੈਂਸ ਆ।
ये। ओके
ਆਜੋ ਤੁਹਾਡੀ ਚੌਥੀ ਬੇਗਮ ਵਾਸਤੇ ਵੀ ਦਿੰਦੇ ਇੱਕ ਆਪਾਂ ਪਚੱਤਰ ਇੰਚ ਦਾ ਟੀਵੀ, ਪਚੱਤਰ ਇੰਚ ਦਾ ਟੀਵੀ ਦਵਾਂਗੇ ਤੁਹਾਨੂੰ ਬਹੁਤ ਹੀ ਵਧੀਆ ਪ੍ਰਾਈਸ ਤੇ।
ऑलराइट,
ਔਰ ਤੁਹਾਨੂੰ ਹੁਣ ਗਿਫਟ ਤਾਂ ਦੇਣਾ ਹੀ ਪੈਣਾ ਜੀ, ਤੁਹਾਨੂੰ ਇਹਦੇ ਨਾਲ ਦਵਾਂਗੇ ਅਸੀਂ ਅੱਠ ਕਿਲੋ ਦੀ ਟੌਪ ਲੋਡ ਵਾਸ਼ਿੰਗ ਮਸ਼ੀਨ ਬਿਲਕੁਲ ਫ੍ਰੀ ਹਾਇਰ ਕੰਪਨੀ ਦੀ, ਬਿਲਕੁਲ ਫ੍ਰੀ ਦੂੰਗਾ ਪਚੱਤਰ ਇੰਚ ਦੇ ਨਾਲ।
इसके साथ वॉशिंग मशीन फ्री देगा।
ਦੁਬਾਰਾ ਦੱਸ ਰਿਹਾ, ਪਚੱਤਰ ਇੰਚ ਦੇ ਟੀਵੀ ਦੇ ਨਾਲ ਤੁਹਾਨੂੰ ਅੱਠ ਕਿਲੋ ਦੀ ਹਾਇਰ ਕੰਪਨੀ ਦੀ top load fully automatic washing machine ਬਿਲਕੁਲ ਫ੍ਰੀ, ਨਾਲ ਪੱਚੀ ਪਰਸੈਂਟ ਤੱਕ ਦਾ ਕੈਸ਼ਬੈਕ ਦਾ ਮੌਕਾ ਵੀ ਮਿਲੂਗਾ ਤੁਹਾਨੂੰ।
हाँ ओके, ये तुम हर एक के साथ कैशबैक देती है, ये तो इतना गिफ्ट भी स्मार्ट होगी।
ਦੇ ਰਹੇ ਆ ਜੀ। ਅਬ ਐਸਾ ਹੈ ਨਾ, ਤੁਹਾਡੇ ਕੋਲ ਹੁਣ ਤੁਹਾਡੀ ਬੇਗਮ ਆ, ਬੇਗਮ ਵਾਸਤੇ ਤਾਂ ਕੁਝ ਲਿਆ ਰਹੇ ਆ ਤੇ ਬੱਚਿਆਂ ਵਾਸਤੇ ਵੀ ਜਿਹੜੇ ਪੈਸੇ ਬਚਣਗੇ ਸ਼ਾਪਿੰਗ ਕੁਛ ਨਾ ਕੁਛ ਤਾਂ ਕਰਨੀ ਪਏਗੀ ਨਾ।
उनके लिए क्या शॉपिंग कर सकता है, एडवाइस करेगा तो?
आप पच्चीस परसेंट जो आपको कैशबैक दे रहे हैं उसमें जो मर्जी करो आप शॉपिंग।
ओके, तो पब्लिक भी खुश, घर वाली भी खुश, तो तुम भी खुश, तुम भी खुश।
हम भी खुश।
Very nice, very nice. जो हमारा दर्शक लोग देख रहे हैं उनके लिए भी कुछ दिखाओ।
ਉਹਨਾਂ ਵਾਸਤੇ ਅਸੀਂ ਸਪੈਸ਼ਲ ਲੈ ਕੇ ਆਏ ਹਾਂ। ਸਾਡੇ ਕੋਲ ਬੱਤੀ ਇੰਚ ਤੋਂ ਲੈ ਕੇ ਸਾਡੇ ਕੋਲ ਪੰਜਾਹ, ਪਚਵੰਜਾ, ਪਚਾਸੀ, ਸੌ ਇੰਚ ਤੱਕ ਸਾਰੀ L E D, OLED, QLED ਸਾਰੀਆਂ ਅਵੇਲੇਬਲ ਆ। ਔਰ ਉਹਨਾਂ ਤੇ ਆਫਰਾਂ ਵੀ, ਕਿਉਂਕਿ ਬ੍ਰਾਂਡ ਦੀ ਸ਼ੋਰੂਮ ਆ, ਬ੍ਰਾਂਡ ਸ਼ਾਪ ਆ, ਇੱਥੇ ਮਿਲਦਾ ਵੀ ਬ੍ਰਾਂਡ ਹੀ ਆ। ਸਾਡੇ ਕੋਲ ਕੋਈ ਲੋਕਲ ਸਮਾਨ ਨਹੀਂ ਮਿਲਣਾ, ਸਾਰਾ ਇੱਥੇ ਹਾਇਰ ਕੰਪਨੀ ਦਾ ਐਕਸਕਲੂਸਿਵ ਬ੍ਰਾਂਡ ਸ਼ਾਪ ਆ ਤੇ ਬ੍ਰਾਂਡ ਦਾ ਹੀ ਮਿਲਣਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਗਿਫਟ ਦੇ ਰਹੇ ਆ ਉਹ ਵੀ ਬ੍ਰਾਂਡ ਦੇ ਹੀ ਦੇ ਰਹੇ ਆ। ਸਕਾਈਲਾਈਨ ਕੰਪਨੀ ਦਾ ਜਾਂ ਮਾਯੂਰ ਕੰਪਨੀ ਦਾ, ਇੱਕ ਦੋ ਹੋਰ ਕੰਪਨੀਆਂ ਜਿਹੜੀਆਂ ਬ੍ਰਾਂਡ ਦੀਆਂ, ਉਹਦੇ ਹੀ ਗਿਫਟ ਆਪਾਂ ਨਾਲ ਦੇ ਰਹੇ ਆ। ਇਹ ਨਹੀਂ ਕਿ ਅਸੀਂ ਕੋਈ ਦੇਸੀ ਸਮਾਨ ਵੇਚ ਕੇ ਤਾਂ ਦੇਸੀ ਗਿਫਟ ਦੇ ਰਹੇ ਆ।
इसीलिए हम सोचे इधर आके Dubai वाला वाइब क्यों आया, सारा कुछ ब्रांडेड होती, हायर का माल मिलती और गिफ्ट भी ब्रांडेड होती।
ਬ੍ਰਾਂਡਡ ਹੋਗਾ ਜੀ ਸਾਰਾ ਕੁਝ।
वेरी नाइस, Dubai का वाइब इसीलिए आ रहा है हमको।
ਬਹੁਤ ਵਧੀਆ ਜੀ।
ਤੁਸੀਂ ਆਏ ਹੋ ਸਾਡੇ ਕੋਲ ਸ਼ਾਪਿੰਗ ਕਰਨ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਕੋਲ ਹੋਰ ਕਸਟਮਰ ਤੁਹਾਡੇ ਜ਼ਰੀਏ ਦੇਖ ਕੇ ਆਣਗੇ ਔਰ ਸਾਨੂੰ ਹੋਰ ਬੈਨੀਫਿਟ ਮਿਲੇਗਾ ਇਹਦਾ।
और जितना भी लोग Dubai को प्यार करती है, सब इधर आएगा।
ਬਿਲਕੁਲ ਆਏਗਾ ਜੀ, ਬਿਲਕੁਲ।
और चरण भाई, हम तुमको एक बात खुल के बताएगा, अभी हम इंडिया में रहेगा, लोग इधर से Dubai इन्वेस्ट करती है, हम Dubai से इधर इन्वेस्ट करेगा। अपने घर के लिए भी वॉशिंग मशीन चाहिए। और तुमको एक बात सीक्रेट बताती है, हम इधर पीजी बनाएगा, फाइव स्टार पीजी, नया बिजनेस शुरू हो रहा है, हमको बहुत सारा वॉशिंग मशीन चाहिए, फ्रिज चाहिए और साथ में गिफ्ट भी चाहिए।
ਅੱਛਾ ਜੀ, ਠੀਕ ਹੈ।
हमको बताओ।
ਮੇਰੇ ਕੋਲ ਇੱਥੇ ਤੁਹਾਨੂੰ ਅੱਠ ਕਿਲੋ ਤੋਂ ਲੈ ਕੇ ਟੌਪ ਲੋਡ, ਫਰੰਟ ਕਿਲੋ, ਬਾਰਾਂ ਕਿਲੋ ਤੱਕ ਦੀਆਂ ਸਾਰੀ ਰੇਂਜ ਅਵੇਲੇਬਲ ਹੋ ਜਾਣੀ ਹੈ ਇਹਦੇ ਵਿੱਚ।
Front load,
Front load, top load ਦੋਨੋਂ ਹੀ ਕੈਟਾਗਰੀ ਹੈ ਜੀ।
okay
ਇਹਦੇ ਵਿੱਚ ਮੇਰੇ ਕੋਲ ਹੰਡਰਡ ਪਰਸੈਂਟ ਡਰਾਇਰ ਦੇ ਵਿੱਚ ਵੀ ਇਹਦੇ ਸੁੱਕੇ ਕੱਪੜੇ ਮਿਲਣਗੇ ਤੁਹਾਨੂੰ ਪੂਰੇ ਦੇ ਪੂਰੇ, ਜਿਹੜੀ ਕਿ ਤੁਹਾਨੂੰ ਇਕਾਹਠ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਬਾਰਾਂ ਕਿਲੋ ਦੀ ਮਸ਼ੀਨ ਮਿਲ ਜਾਏਗੀ।
okay okay
ਔਰ ਅਗਰ ਟੌਪ ਲੋਡ ਦੀ ਗੱਲ ਕਰਾਂ ਤੇ ਮੇਰੇ ਕੋਲ ਤੁਹਾਨੂੰ ਅੱਠ ਕਿਲੋ ਦੀ ਮਸ਼ੀਨ ਜਿਹੜੀ ਹੈਗੀ ਤੁਹਾਨੂੰ ਸਿਰਫ ਤੇ ਸਿਰਫ ਵੀਹ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਮਿਲ ਜਾਏਗੀ, ਨਾਲ ਗਿਫਟ ਮਿਲਣਗੇ ਨਾਲ।
हमारा बेनिफिट करेगा।
ਬਿਲਕੁਲ। ਉਸ ਤੋਂ ਬਾਅਦ ਇਹ ਜਿਹੜੀ ਪਹਿਲੀ ਟ੍ਰੇਡ ਦੀ ਬਾਰਾਂ ਕਿਲੋ ਮਸ਼ੀਨ ਆ, A I feature ਦੇ ਵਿੱਚ ਆ। ਇਸ ਦੇ ਵਿੱਚ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਤੁਹਾਨੂੰ ਕੋਈ ਚੂਜ਼ ਨਹੀਂ ਕਰਨਾ ਪੈਣਾ ਕਿ ਮੈਂ ਕਿਹੜਾ ਫੰਕਸ਼ਨ ਲਾਵਾਂ, ਭੁੱਲ ਜਾਵਾਂ, ਮੈਂ ਕਿੱਦਾਂ ਚਲਾਵਾਂ। ਇਹ ਤੇ A I feature, ਇਹਨੂੰ ਚਲਾ ਕੇ ਹੀ ਤੁਸੀਂ ਆਪਣੇ ਆਟੋਮੈਟਿਕਲੀ ਕੱਪੜੇ ਵਾਸ਼ ਕਰ ਸਕਦੇ ਆ। ਉਹ ਕਲਰਫੁਲ ਡਿਸਪਲੇ ਪੈਨਲ ਦੇ ਵਿੱਚ ਆਇਆ, ਟ੍ਰੇਡ ਦੀ ਪਹਿਲੀ ਮਸ਼ੀਨ ਹੈ ਇਹ।
फर्स्ट टाइम है।
ਬਿਲਕੁਲ। ਔਰ ਵਾਰੰਟੀ ਬਹੁਤ ਜ਼ਿਆਦਾ ਜ਼ਬਰਦਸਤ ਹੈ, ਇਸ ਟਾਈਮ ਪੰਜ ਸਾਲ ਦੀ ਕੰਪਲੀਟ ਤੇ ਵੀਹ ਸਾਲ ਮੋਟਰਾਂ ਦੀ ਵਾਰੰਟੀ ਤੱਕ ਦੇ ਰਹੇ ਆਪਾਂ।
हमको एक बात समझाओ, हमारा केमल ऊँट हम उसको इंडिया लेके आएगा, उसका कपड़ा धो देगा, बड़ा कपड़ा।
ਬਿਲਕੁਲ ਦੋਏਗਾ ਜੀ, ਕਮਰਸ਼ੀਅਲ ਚੱਲੇਗੀ ਇਹ, ਬਿਲਕੁਲ ਕਮਰਸ਼ੀਅਲ ਚੱਲੇਗੀ ਇਹ ਮਸ਼ੀਨ।
ओके,
ਇਹ ਮੇਰੇ ਕੋਲ ਦੋਨੋਂ ਕੈਟਾਗਰੀ 'ਚ ਕਮਰਸ਼ੀਅਲ ਮਸ਼ੀਨਾਂ ਵੀ ਹੈਗੀਆਂ, ਟੌਪ ਲੋਡ ਵੀ ਹੈਗੀਆਂ, ਫਰੰਟ ਲੋਡ ਵੀ ਹੈਗੀਆਂ ਜੀ।
थोड़ा सस्ता दिखाओ, थोड़ा महंगा भी दिखाओ।
ਸਸਤੀ ਮੇਰੇ ਕੋਲ ਮਸ਼ੀਨ ਮਿਲ ਜਾਏਗੀ, ਜਿੱਦਾਂ ਹੁਣ ਅੱਠ ਕਿਲੋ ਦੇ ਵਿੱਚ ਮਸ਼ੀਨ ਮੈਂ ਦੇ ਦਾਂਗਾ ਤੁਹਾਨੂੰ ਸਿਰਫ ਵੀਹ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ।
ओ, ड्रम बहुत शानदार होती है,
ਅੱਸੀ ਤਿੰਨ ਸੌ ਸੋਲਾਂ ਨੰਬਰ ਮਾਡਲ ਹੈ ਇਹ, ਠੀਕ ਹੈ। ਇਹਦੀ ਵਾਰੰਟੀ ਵੀ ਬਹੁਤ ਵਧੀਆ ਆ। ਉਸ ਤੋਂ ਬਾਅਦ ਇਹਦੇ ਨਾਲ ਮੈਂ ਗਿਫਟ ਦਵਾਂਗਾ ਤੁਹਾਨੂੰ, ਇਹ ਵੀ ਇੱਕ ਇਹ ਵਾਲਾ ਸੈੱਟ ਦਵਾਂਗਾ, ਨਾਲ ਕਰੋਕਰੀ ਸੈੱਟ ਦਵਾਂਗਾ, ਨਾਲ ਟ੍ਰਿਪਲ ਜ਼ੀਰੋ ਦੀ ਬਜਾਜ ਦੀ ਸਕੀਮ ਦਵਾਂਗਾ। ਉੱਤੇ ਕੋਈ ਖਰਚਾ ਨਹੀਂ ਇੱਕ ਰੁਪਏ ਦਾ, ਇੱਕ ਈ ਐਮ I refund ਵੀ ਮਿਲੇਗੀ ਤੁਹਾਨੂੰ ਉਹਦੇ ਤੇ ਬਜਾਜ ਦੇ ਕਾਰਡ ਤੇ।
वेरी नाइस। मतलब हम अगर पीजी खोलेगा तो उधर भी सामान काम आएगा।
ਪੀਜੀ ਦੇ ਲਈ ਮੇਰੇ ਕੋਲ ਸਾਰਾ ਕੁਝ ਤੁਹਾਨੂੰ ਅਵੇਲੇਬਲ ਮਿਲੇਗਾ। ਮੇਰੇ ਕੋਲ ਰੈਫਰੀਜਰੇਟਰ ਵੀ ਮਿਲੇਗੀ ਤੁਹਾਨੂੰ ਬਲਕ ਦੇ ਵਿੱਚ, ਤੁਹਾਨੂੰ ਇਹਦੇ ਵਿੱਚ ਤੁਹਾਨੂੰ ਐਲ ਈ ਡੀ ਵੀ ਮਿਲੇਗੀ, ਤੁਹਾਨੂੰ ਵਾਟਰ ਹੀਟਰ ਵੀ ਮਿਲੇਗਾ, ਤੁਹਾਨੂੰ ਇਹ 'ਚ ਵਾਸ਼ਿੰਗ ਮਸ਼ੀਨ ਵੀ ਮਿਲੇਗੀ ਔਰ ਏਸੀ ਲਈ ਸਪੈਸ਼ਲ ਸਕੀਮ ਦਵਾਂਗਾ ਤੁਹਾਨੂੰ ਉਹਦੇ ਵਾਸਤੇ।
हम्म, मतलब हम अगर, अगर हम घर के लिए सामान लेगा वो भी मिलेगा, पीजी के लिए भी मिलेगा, होटल के लिए मिलेगा, ये हम घर लेके जाएगा।
ਅਗਰ ਬਿਲਕੁਲ ਦੋਨਾਂ ਲਈ ਮਿਲੇਗਾ, ਦੋਨਾਂ ਲਈ, ਕੋਈ ਬਾਤ ਨਹੀਂ ਸਰ।
ए रखो, ए छोटा भाई रखो।
ਰੈਫਰੀਜਰੇਟਰ ਤੇ ਮੇਰੇ ਕੋਲ ਪੂਰੀ ਰੇਂਜ ਮਿਲ ਜਾਏਗੀ ਇੱਥੇ, ਜਿਹਦੇ ਵਿੱਚ ਮੇਰੇ ਕੋਲ ਇੱਕ ਸੌ ਪੈਂਹਠ ਲੀਟਰ ਤੋਂ ਲੈ ਕੇ ਮੇਰੇ ਕੋਲ ਸੱਤ ਸੌ ਲੀਟਰ ਤੱਕ ਦੀ ਸਾਰੀਆਂ ਫਰਿੱਜਾਂ, single door, double door, triple door, French door ਸਾਰੀਆਂ ਅਵੇਲੇਬਲ ਆ।
ट्रिपल डोर भी
ਬਿਲਕੁਲ, ਟ੍ਰਿਪਲ ਡੋਰ, ਫੋਰ ਡੋਰ ਵੀ ਮੇਰੇ ਕੋਲ ਅਵੇਲੇਬਲ ਆ। ਆ ਦੇਖੋ ਮਾਡਲ ਫੋਰ ਡੋਰ ਦੇ ਵਿੱਚ ਔਰ ਇਹ ਲਮਾਇਰ ਸੀਰੀਜ਼ ਬਹੁਤ ਵਧੀਆ ਲੇਟੈਸਟ ਸੀਰੀਜ਼ ਹੈ, ਕਲਰਫੁਲ ਡਿਸਪਲੇ ਦੇ ਵਿੱਚ ਆ, ਕਾਫੀ ਫੀਚਰਸ ਨੇ। ਇਹ ਸਾਰੀ ਰੇਂਜ ਤੁਹਾਨੂੰ ਡੋਮੈਸਟਿਕ ਤੇ ਕਮਰਸ਼ੀਅਲ, ਜੇ ਤੁਸੀਂ ਪੀਜੀ ਵਾਸਤੇ, ਕਿਸੇ ਹੋਟਲ ਵਾਸਤੇ, ਰੈਸਟੋਰੈਂਟ ਲਈ ਕੁਛ ਵੀ ਲੈਣਾ, ਸਾਰੇ ਤੁਹਾਨੂੰ ਇੱਥੇ ਅਵੇਲੇਬਲ ਮਿਲਣਗੇ ਇੱਕੇ ਫਲੋਰ ਦੇ ਉੱਤੇ। ਔਰ ਇਹਦੇ ਤੇ ਕੈਸ਼ਬੈਕ ਦੀ ਗੱਲ ਕਰਾਂ, ਪੱਚੀ ਪਰਸੈਂਟ ਤੱਕ ਦਾ ਕੈਸ਼ਬੈਕ ਆਉਂਦਾ ਪਿਆ, ਟ੍ਰਿਪਲ ਜ਼ੀਰੋ ਦੀ ਸਕੀਮ ਚੱਲਦੀ ਪਈ, ਇੱਕ ਈਐਮਆਈ ਰਿਫੰਡ, ਬਿਲਕੁਲ ਇੱਕ ਈਐਮਆਈ ਰਿਫੰਡ ਵੀ ਹੋ ਗਈ ਤੇ ਸਾਡੇ ਕੋਲ ਸਕੀਮ ਚੱਲਦੀ ਪਈ ਆ।
रिफंड करेगा। और तुम्हारा ये शोरूम बहुत स्मार्ट होती। अभी हम देखा तुम्हारा शोरूम को देख के पता लगता इंडिया डेवलप कर रहा है। लेकिन एक बात समझो भाईजान, इधर लिखा है M R P one lakh fifty one thousand nine ninety, तुम इधर प्राइस कितना कम लिखा है?
ਆਫਰ ਚੱਲ ਰਿਹਾ ਹੈ ਜੀ, ਲੈਸ, ਬਿਲਕੁਲ ਸੱਚ ਹੈ ਜੀ।
सच है? ओ my God, इसको लूटना चाहिए।
और गिफ्ट भी गिफ्ट भी देंगे आपको, गिफ्ट भी मिलेंगे, बिल्कुल
इसके साथ हम अंदर से देख सकते हैं। ओए, अंदर से अतर का खुशबू आता है, अंदर से अतर का खुशबू आता है। वो
ਗਿਫਟ ਮਿਲਣਗੇ, ਪੱਚੀ ਪਰਸੈਂਟ ਦਾ ਕੈਸ਼ਬੈਕ ਮਿਲੇਗਾ, ਇੱਕ ਈਐਮਆਈ ਰਿਫੰਡ ਮਿਲੇਗੀ। ਸਾਡਾ ਕੋਈ ਵੀ ਰੈਫਰੀਜਰੇਟਰ ਲਓ, ਕੋਈ ਵੀ ਸਾਡਾ ਹਾਇਰ ਦਾ ਪ੍ਰੋਡਕਟ ਲਓ, ਸਭ ਦੇ ਉੱਤੇ ਆਫਰ ਚੱਲਦੀ ਪਈ, ਖੁੱਲੀ ਆਫਰ ਦੀਵਾਲੀ ਤੱਕ।
तुम्हारा रेफ्रिजरेटर भी स्मार्ट है, तुम भी स्मार्ट है, हम पक्का लेके जाएगी।
Thank
और भाईजान ये डिस्प्ले रखा है कि सच्ची है?
ਜੇ ਸੱਚੀ ਹੈ ਜੀ, ਇਹ ਸਾਰੇ ਇਹ ਮੇਰੇ ਕੋਲ ਹੈਗੀ ਆ। ਜਿੱਦਾਂ ਕਲਰਫੁਲ ਦੀਵਾਲੀ ਹੁੰਦੀ, ਕਲਰਫੁਲ ਪਟਾਕੇ ਚੱਲਣੇ ਆ, ਤੇ ਕਲਰਫੁਲ ਮਾਈਕ੍ਰੋਵੇਵ ਦੀ ਰੇਂਜ ਆ, ਜਿਸ 'ਚ ਵਧੀਆ ਤੋਂ ਵਧੀਆ ਚੀਜ਼ਾਂ ਬਣਾ ਕੇ ਆਪਣੇ ਪਰਿਵਾਰ ਨੂੰ ਖਿਲਾਓ। ਮੇਰੇ ਕੋਲ ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਤੱਕ ਦੀ ਸਾਰੀ ਰੇਂਜ ਅਵੇਲੇਬਲ ਆ, ਜਿਹਦੇ ਵਿੱਚ ਸੋਲੋ, ਕਨਵੈਕਸ਼ਨ, ਗ੍ਰਿਲਡ ਸਾਰੇ ਮਾਡਲ ਆ, ਜਿਹੜੇ ਤੁਹਾਨੂੰ ਇੱਕੋ ਹੀ ਛੱਤ ਥੱਲੇ ਮਿਲਨੇ ਆ। ਇਹਦੇ ਤੇ ਵੀ ਤੁਹਾਨੂੰ ਸਕੀਮਾਂ ਸੇਮ ਮਿਲਣੀਆਂ, ਕੈਸ਼ਬੈਕ ਮਿਲਣਾ ਹੈ ਤੇ ਗਿਫਟ ਮਿਲਣੇ ਆ, ਸਭ ਕੁਝ ਨਾਲ ਆ ਜੀ ਇਹਦੇ, ਸਭ ਕੁਝ ਸਭ ਕੁਝ ਨਾਲ ਆ ਜੀ।
वारंटी गारंटी देगा? समोसा बनेगा,
ਬਿਲਕੁਲ ਬਣੂਗਾ, ਸਮੋਸਾ ਹੀ ਬਣੂਗਾ, ਸਭ ਕੁਝ ਬਣੂਗਾ, ਕੇਕ, ਪੀਜ਼ਾ ਜੋ ਬਣਾਉਣਾ ਸਭ ਕੁਝ ਬਣੇਗਾ ਬਿਲਕੁਲ ਬਣੇਗਾ
सब कुछ बनेगा। Very nice, very nice. और चरण भाई इधर आके चरण डाल के हम समझा तुम्हारा ये शोरूम होती, इधर अमीर लोग भी आ सकता है, मिडिल क्लास भी खुश होके आएगा, तुम्हारे इधर लग्जरी भी है, लॉयल्टी भी है।
ਬਿਲਕੁਲ ਬਿਲਕੁਲ।
लेकिन हम एक बात समझा, इधर आके इंडिया में त्योहार चल रहा है, फेस्टिवल चल रहा है, एक बार फिर से बेनिफिट्स बता दो, ऑफर्स बता दो, ताकि किसी को शंका न रहे।
ਠੀਕ ਹੈ ਜੀ। ਇੱਥੇ ਮੇਰੇ ਕੋਲ ਇਸ ਟਾਈਮ ਦੀਵਾਲੀ ਧਮਾਕਾ ਆਫਰ ਚੱਲ ਰਹੀ ਹੈ ਜੀ ਪੂਰੇ ਜੋਰਾਂ ਸ਼ੋਰਾਂ ਨੇ। ਹਾਇਰ ਦੀ ਇਕਲੌਤੀ ਐਕਸਕਲੂਸਿਵ ਬ੍ਰਾਂਡ ਸ਼ੋਪ ਆ Phagwara ਦੇ ਵਿੱਚ, ਜਿੱਥੇ ਤੁਹਾਨੂੰ ਟ੍ਰਿਪਲ ਜ਼ੀਰੋ ਬਜਾਜ ਦੀ ਸਕੀਮ ਮਿਲਦੀ ਪਈ ਆ, ਕੋਈ ਖਰਚਾ ਨਹੀਂ ਟ੍ਰਿਪਲ ਜ਼ੀਰੋ ਦੇ ਉੱਤੇ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਰੁਪਿਆ ਦੇ ਕੇ ਤੁਸੀਂ ਕੋਈ ਵੀ ਪ੍ਰੋਡਕਟ ਲਿਜਾ ਸਕਦੇ ਆ।
ऑलराइट,
ਉਸ ਤੋਂ ਬਾਅਦ ਇੱਕ ਈਐਮਆਈ ਰਿਫੰਡ ਆ ਇੱਥੇ ਸਾਡੇ ਕੋਲ। ਉਸ ਤੋਂ ਬਾਅਦ ਇਹਦੇ ਨਾਲ ਹੈਗਾ ਪੱਚੀ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਆ। ਔਰ ਗਿਫਟਾਂ ਦੀ ਗੱਲ ਕਰਾਂ, ਜਿਹੜੇ ਥੱਲੇ ਗਿਫਟ ਦੱਸੇ ਜਾਂ ਉੱਪਰ ਦੱਸੇ ਉਹ ਵੱਖਰੇ ਆ। ਉਸ ਤੋਂ ਬਾਅਦ ਏਅਰ ਫਰਾਇਰ, ਵਾਟਰ ਹੀਟਰ ਤੱਕ ਵੀ ਗਿਫਟ ਨਾਲ ਆ ਇੱਥੇ ਸਾਡੇ ਕੋਲ। ਔਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਆ, ਸਾਡੀ ਜਿਹੜੀ ਵੀਡੀਓ ਤੁਹਾਡੇ ਨਾਲ ਬਣੀ ਆ, ਇਹਨੂੰ ਕੋਈ ਦੇਖੇਗਾ, ਉਹਨੂੰ ਸ਼ੇਅਰ ਕਰੇਗਾ, ਲਾਈਕ ਕਰੇਗਾ, ਸਬਸਕ੍ਰਾਈਬ ਕਰੇਗਾ, ਉਹ ਜਦੋਂ ਸਾਡੇ ਕੋਲ ਪਰਚੇਜ਼ਿੰਗ ਕਰਨ ਆਏਗਾ, ਤੁਹਾਡੇ ਲਈ ਅਸੀਂ ਸਪੈਸ਼ਲ ਦੇਣ ਲੱਗੇ ਕਿ ਉਹਨੂੰ ਪੰਦਰਾਂ ਸੌ ਰੁਪਏ ਦੀ ਸਟੀਮ ਆਇਰਨ ਅਸੀਂ ਆਪਣੇ ਵੱਲੋਂ ਫ੍ਰੀ ਆਫ ਕਾਸਟ ਗਿਫਟ ਦਵਾਂਗੇ ਆਪਣੇ ਵੱਲੋਂ।
बस इतना करना, ओ भाईजान, कितना अच्छा स्कीम होती। तुम वीडियो को देखो, वीडियो को शेयर करो, इधर आओ, कुछ परचेस करो और क्या मिलेगा?
ਸਟੀਮ ਆਇਰਨ ਅਪ ਪੰਦਰਾਂ ਸੌ ਰੁਪਏ ਦੀ ਲਗਭਗ ਦੀ ਕੀਮਤ ਜਿਹੜੀ ਆਪਾਂ ਤੁਹਾਨੂੰ ਬਿਲਕੁਲ ਫ੍ਰੀ ਗਿਫਟ ਦਵਾਂਗੇ ਜੀ।
ये तो Dubai का मीना बाजार जैसा रौनक होगा। और हम सच में बोलना चाहते हैं, हायर Phagwara में एक अकेला और इधर रोज लगता है मेला।
ਸ਼ਾਪ।
तुम आओ और मेला लूट लो, ये तो सामान बिक जाएगा सारे के सारे।
ਬਿਲਕੁਲ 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 ਬਿਲਕੁਲ।
शरद भाई ने ये तो बोल दिया कि मेला लूट लो, लेकिन आना किधर है?
ਆਣਾ ਤੁਸੀਂ ਹੈਗਾ ਜੀ C R M sales, my electronic ਦਾ showroom, authorised brand shop, Patel Nagar, Jasvir hospital ਦੇ ਸਾਹਮਣੇ, Phagwara ਦੇ ਵਿੱਚ। ਧੰਨਵਾਦ।
तुमने जल्दी आना है, नहीं तो ऑफर कोई और ले जाएगा। और वीडियो को शेयर करके आना है और अपना आयरन लेके जाना है। चरण भाई, बहुत अच्छा लगा मिलकर, बहुत शुक्रिया।
ਬਿਲਕੁਲ ਬਿਲਕੁਲ। ਸ਼ੁਕਰੀਆ ਜੀ, ਸ਼ੁਕਰੀਆ।
शबा खैर सभी भाईजान को।